ਤਾਂ ਪੰਜਾਬ ਦੀ ਵੈਦਰ ਰਿਪੋਰਟ ਲੈ ਕੇ ਹਾਜ਼ਰ ਹਾਂ ਜੀ। ਸਮਾਂ ਨੌਂ ਵੱਜ ਚੁੱਕੇ ਨੇ, ਡਿਊਟੀ ਦਾ ਟਾਈਮ ਹੋ ਚੁੱਕਿਆ, ਪਰ ਥੋੜਾ ਸਮਾਂ ਕੱਢ ਕੇ ਰਿਪੋਰਟ ਜ਼ਰੂਰ ਨਜ਼ਰ ਮਾਰਿਓ। ਤਾਂ PunjabWeather ਰਿਪੋਰਟ ਇਹ ਦੋ ਪੰਨਿਆਂ ਦੀ ਰਿਪੋਰਟ ਹੈ, ਜਿਸ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ। ਪੰਜਾਬ ਦਾ ਮੌਸਮ ਬਦਲਣ ਜਾ ਰਿਹਾ ਹੈ, ਤਾਪਮਾਨ ਡਿੱਗ ਰਿਹਾ ਹੈ, ਤਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਇਹ ਰਿਪੋਰਟ ਦੇ ਜ਼ਰੀਏ। ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਇੱਕ ਵਾਰ ਇਹ ਖਬਰ ਜ਼ਰੂਰ ਸੁਣ ਲਿਓ, ਕਿਉਂਕਿ ਡਿਊਟੀਆਂ ਦਾ ਸਮਾਂ ਹੋ ਚੁੱਕਿਆ ਹੈ, ਸਮੇਂ ਦੇ ਪਾਬੰਦ ਹੋ, ਪਰ ਫਿਰ ਵੀ ਜ਼ਿੰਦਗੀ ਨਾਲ ਜੁੜੀ ਅਹਿਮ ਖਬਰ ਤੇ ਧਿਆਨ ਜ਼ਰੂਰ ਦਿਓ। ਤਾਂ ਵਿਜ਼ਿਬਿਲਟੀ ਘਟ ਰਹੀ ਹੈ, ਤਾਂ ਅਸੀਂ ਕਿ ਪੰਜਾਬ ਦੇ ਵਿੱਚ ਧੁੰਦ ਦਾ YellowAlert ਕਰ ਦਿੱਤਾ ਗਿਆ ਤੇ Amritsar ਦੇ ਵਿੱਚ ਸਭ ਤੋਂ ਘੱਟ ਤਾਪਮਾਨ ਦੋ ਦਸ਼ਮਲਵ ਨੌਂ ਡਿਗਰੀ ਦਰਜ ਕੀਤਾ ਗਿਆ ਹੈ ਤੇ ਪੰਜਾਬ ਦੇ ਵਿੱਚ ਹੁਣ ਮੀਂਹ ਨੂੰ ਲੈ ਕੇ ਵੀ ਚੇਤਾਵਨੀ ਜਾਰੀ ਕਰ ਦਿੱਤੀ ਗਈ। ਤਾਂ ਵੈਦਰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੰਜਾਬ ਦੀ। ਤਾਂ ਦੱਸ ਦਈਏ ਕਿ ਵੈਸਟਰਨ ਡਿਸਟਰਬੈਂਸ ਪਹਾੜਾਂ ਤੱਕ ਪਹੁੰਚ ਚੁੱਕਿਆ ਹੈ ਤੇ ਹੁਣ ਦੂਸਰਾ ਵੈਸਟਰਨ ਡਿਸਟਰਬੈਂਸ ਵੀ ਉਹਦੇ ਨਾਲ ਨਾਲ ਜਿਹੜਾ ਪਹਾੜਾਂ ਤੱਕ ਪਹੁੰਚੂਗਾ, ਜਿਸ ਤੋਂ ਬਾਅਦ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ। ਸੰਘਣੀ ਧੁੰਦ ਦਾ ਅਲਰਟ ਜਿਹੜਾ ਜਾਰੀ ਹੋਇਆ ਤੇ ਉੱਥੇ ਹੀ ਸੂਬੇ ਦੇ ਵਿੱਚ ਜਿਹੜਾ ਦੱਸ ਦਈਏ ਕਿ ਬੁੱਧਵਾਰ ਨੂੰ ਤੇਜ਼ ਹਵਾਵਾਂ ਦੇ ਨਾਲ ਨਾਲ ਮੀਂਹ ਪੈਣ ਦੀ ਚੇਤਾਵਨੀ ਵੀ ਜਾਰੀ ਕੀਤੀ ਗਈ ਹੈ। ਤਾਂ ਹੁਣ ਤੱਕ ਇੱਕ ਦਸ਼ਮਲਵ ਚਾਰ ਡਿਗਰੀ ਜਿਹੜਾ ਤਾਪਮਾਨ ਦੇ ਵਿੱਚ ਉਹ ਵਾਧਾ ਦਰਜ ਕੀਤਾ ਗਿਆ ਹੈ, ਜੋ ਕਿ ਸਮਾਨਤਾਵਾਂ ਜੇ ਦੇਖਿਆ ਜਾਵੇ ਬਾਕੀ ਦਿਨਾਂ ਨਾਲੋਂ ਚਾਰ ਦਸ਼ਮਲਵ ਅੱਠ ਡਿਗਰੀ ਜਿਹੜਾ ਅਧਿਕ ਦਰਜ ਹੈ। ਇਸੇ ਤਰ੍ਹਾਂ ਨਿਊਨਤਮ ਤਾਪਮਾਨ ਜਿਹੜਾ ਦੋ ਦਸ਼ਮਲਵ ਨੌਂ ਤੋਂ ਲੈ ਕੇ ਨੌਂ ਡਿਗਰੀ ਤੱਕ ਸੂਬੇ ਦਾ ਦਰਜ ਕੀਤਾ ਗਿਆ ਹੈ। ਤਾਂ ਪੰਜਾਬ ਦੇ ਸੱਤ ਜ਼ਿਲ੍ਹਿਆਂ ਦੇ ਵਿੱਚ ਸੰਘਣੀ ਧੁੰਦ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਮੌਸਮ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਘਰੋਂ ਨਿਕਲਣ ਤੋਂ ਪਹਿਲਾਂ ਇਹ ਖਬਰ ਜ਼ਰੂਰ ਤੁਸੀਂ ਧਿਆਨ ਨਾਲ ਸੁਣ ਲਿਓ। ਤਾਂ ਸੱਤ ਜ਼ਿਲ੍ਹਿਆਂ ਦੇ ਵਿੱਚ ਸੰਭਾਵਨਾ ਜਿਹੜੀ ਆ ਉਹ ਸੰਘਣੀ ਧੁੰਦ ਦੀ ਜਤਾਈ ਜਾ ਰਹੀ ਹੈ, ਜਿਨ੍ਹਾਂ ਦੇ ਵਿੱਚ Amritsar, ਕਪੂਰਥਲਾ, ਜਲੰਧਰ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਪੰਜਾਬ ਦੀ ਸੀਐਮ ਸਿਟੀ ਸੰਗਰੂਰ ਜ਼ਿਲ੍ਹਾ, ਸੀਐਮ ਡਿਸਟ੍ਰਿਕਟ ਕਹਿ ਸਕਦੇ ਹਾਂ, ਉੱਥੇ ਵੀ ਸੰਘਣੀ ਧੁੰਦ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਦੱਸ ਦਈਏ ਕਿ ਸੀਤ ਲਹਿਰ ਜਿਹੜੀ ਆ Amritsar ਦੇ ਵਿੱਚ ਚੱਲ ਰਹੀ ਹੈ, ਤਾਂ ਲਗਾਤਾਰ ਕੋਲਡ ਡੇ ਦੇ ਅਲਰਟ ਦੇ ਉੱਤੇ Amritsar ਚੱਲ ਰਿਹਾ, ਜਿੱਥੇ ਵਿਜ਼ੀਬਿਲਟੀ ਜ਼ੀਰੋ ਦਰਜ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਸੰਘਣੀ ਧੁੰਦ ਦੇ ਕਾਰਨ ਗੁਰੂ ਨਗਰੀ Amritsar ਦੇ ਵਿੱਚ ਵਿਜ਼ੀਬਿਲਟੀ ਜ਼ੀਰੋ ਦਰਜ ਕੀਤੀ ਗਈ ਹੈ ਤੇ ਉੱਥੇ ਹੀ ਅਧਿਕਤਮ Bathinda ਦੇ ਵਿੱਚ ਅੱਸੀ ਡਿਗਰੀ ਜਿਹੜੀ ਆ ਅੱਸੀ ਮੀਟਰ ਆ ਜਿਹੜੀ ਵਿਜ਼ੀਬਿਲਟੀ ਉਹ ਦਰਜ ਕੀਤੀ ਗਈ ਹੈ। ਤਾਂ ਮੌਸਮ ਵੀ ਹੁਣ ਬਦਲਣ ਜਾ ਰਿਹਾ ਹੈ। ਮੌਸਮ ਵਿਭਾਗ ਦੇ ਵੱਲੋਂ ਅਹਿਮ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਮੌਸਮ ਹੁਣ ਬਦਲੇਗਾ। ਮੌਸਮ ਬਦਲੇਗਾ ਤਾਂ ਪੰਜਾਬ ਦੇ ਵਿੱਚ ਮੌਸਮ ਕਰਵਟ ਲਵੇਗਾ, ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਕਿਉਂਕਿ ਹੁਣ ਸੰਘਣੀ ਧੁੰਦ ਤੋਂ ਬਾਅਦ ਪੰਜਾਬ ਦੇ ਵਿੱਚ ਮੀਂਹ ਦਾ ਅਲਰਟ ਕੀਤਾ ਗਿਆ ਹੈ। ਜੀ ਹਾਂ, ਦੱਸ ਦਈਏ ਕਿ ਉੱਤਰ ਪਾਕਿਸਤਾਨ ਦੇ ਵਿੱਚ ਜਿਹੜਾ ਵੈਸਟਰਨ ਡਿਸਟਰਬੈਂਸ ਬਣ ਰਹੀ ਹੈ, ਉਸ ਦੇ ਨਾਲ ਉੱਤਰ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਉਸ ਦਾ ਅਸਰ ਵੀ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਜਿਹੜਾ ਬਦਲ ਰਿਹਾ ਹੈ, ਤਾਂ ਇੱਕੀ ਜਨਵਰੀ ਦੋ ਹਜ਼ਾਰ ਛੱਬੀ ਦੀ ਰਾਤ ਨੂੰ ਵੈਸਟਰਨ ਡਿਸਟਰਬੈਂਸ ਦੇ ਕਾਰਨ ਉੱਤਰ ਪੱਛਮੀ ਭਾਰਤ ਦੇ ਵਿੱਚ ਇਹ ਪਹੁੰਚ ਸਕਦਾ, ਜਿਸ ਨਾਲ ਮੌਸਮ ਬਦਲੇਗਾ।
ਤਾਂ ਫਿਲਹਾਲ ਤਾਪਮਾਨ ਜਿਹੜਾ ਹੋਰ ਵਧਣ ਦੀ ਸੰਭਾਵਨਾ ਨਹੀਂ ਜਤਾਈ ਜਾ ਰਹੀ ਤੇ ਬਾਈ ਜਨਵਰੀ ਨੂੰ ਸੂਬੇ ਦੇ ਵਿੱਚ ਮੀਂਹ ਪੈਣ ਦੀ ਜਾਣਕਾਰੀ ਜਿਹੜੀ ਉਹ ਸਾਹਮਣੇ ਆਈ ਹੈ। ਤਾਂ Amritsar ਲਗਾਤਾਰ ਠੰਡਾ ਇਲਾਕਾ ਚੱਲ ਰਿਹਾ। ਹਾਲਾਂਕਿ ਦੱਸ ਦਈਏ ਕਿ ਬੀਤੇ ਦਿਨੀ ਨਵੇਂ ਸ਼ਹਿਰ ਯਾਨੀ ਕਿ ਸ਼ਹੀਦ ਭਗਤ ਸਿੰਘ ਨਗਰ ਨੂੰ ਜਿਹੜਾ ਜ਼ੀਰੋ ਡਿਗਰੀ ਤਾਪਮਾਨ ਦਰਜ ਕੀਤਾ ਗਿਆ, ਇਸ ਤੇ ਸਭ ਤੋਂ ਠੰਡਾ ਇਲਾਕਾ ਸੀ। ਤਾਂ ਪੰਜਾਬ ਦੇ ਵਿੱਚ ਫਿਲਹਾਲ ਠੰਡ ਤੋਂ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਬਾਈ ਤਰੀਕ ਤੋਂ ਪੰਜਾਬ ਦੇ ਵਿੱਚ ਕਈ ਇਲਾਕਿਆਂ 'ਚ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ, ਪਰ ਕੀ ਇਹ ਮੌਸਮ ਬਦਲੇਗਾ, ਮੀਂਹ ਪਵੇਗਾ? ਪਰ ਫਿਲਹਾਲ ਸੰਘਣੀ ਧੁੰਦ ਜਿਹੜੀ ਆ ਸੂਬੇ ਦੇ ਵਿੱਚ ਲਗਾਤਾਰ ਪੈ ਰਹੀ ਹੈ। ਵਿਜ਼ੀਬਿਲਟੀ ਜਿਹੜੀ ਉਹ ਜ਼ੀਰੋ ਤੱਕ ਦਰਜ ਕੀਤੀ ਗਈ ਹੈ। ਤੇ ਆਉਣ ਵਾਲੇ ਤਿੰਨ ਦਿਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਤਰੀਕ ਜਿਹੜੀ ਆਪਾਂ ਤੁਹਾਨੂੰ ਦੱਸ ਦਈਏ ਕਿ ਵੀਹ ਜਨਵਰੀ ਆ, ਇੱਕੀ, ਬਾਈ ਅਤੇ ਤੇਈ ਜਨਵਰੀ ਨੂੰ ਸੂਬੇ ਦੇ ਵਿੱਚ ਕਿਹੋ ਜਿਹੇ ਹਾਲਾਤ ਰਹਿਣ ਵਾਲੇ ਨੇ ਲੋਕਾਂ ਦੇ ਲਈ, ਖਾਸ ਤੌਰ ਤੇ ਜਿਹੜੇ ਟਰੈਵਲ ਕਰਦੇ ਨੇ, ਜਿਨ੍ਹਾਂ ਦੇ ਵੱਲੋਂ ਲੌਂਗ ਟਰੈਵਲ ਕਰਨਾ ਹੈ, ਜਿਨ੍ਹਾਂ ਨੇ ਪੰਜਾਬ ਤੋਂ ਬਾਹਰ ਜਾਣਾ ਹੈ, ਭਾਵੇਂ ਉਹ ਰਾਜਸਥਾਨ ਵਾਲੇ ਪਾਸੇ ਜਾਣਾ ਹੋਵੇ, ਭਾਵੇਂ ਹਰਿਆਣੇ ਜਾਂ ਹਿਮਾਚਲ ਵਾਲੇ ਪਾਸੇ, ਤਾਂ ਉਹਨਾਂ ਨੂੰ ਕੀ ਕੁਝ ਹਦਾਇਤਾਂ ਵਰਤਣੀਆਂ ਚਾਹੀਦੀਆਂ ਨੇ, ਤਾਂ ਉਹਨਾਂ ਲਈ ਵੀ ਇਹ ਅਹਿਮ ਰਹਿਣ ਵਾਲਾ ਹੈ। ਤਿੰਨ ਦਿਨ ਨੇ ਜਿਹੜੇ, ਤਾਂ ਜੇਕਰ Amritsar, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਸੰਗਰੂਰ ਦੀ ਗੱਲ ਕਰੀਏ ਤਾਂ ਇੱਥੇ ਸੰਘਣੇ ਧੁੰਦ ਦੀ ਸੰਭਾਵਨਾ ਜਿਹੜੀ ਆ ਇੱਕੀ ਜਨਵਰੀ ਨੂੰ ਜਤਾਈ ਗਈ ਆ। ਮੌਸਮ ਜਿਹੜਾ ਫਿਲਹਾਲ ਖੁਸ਼ਕ ਰਹੂਗਾ, ਪਰ ਮੀਂਹ ਦੀ ਸੰਭਾਵਨਾ ਫਿਲਹਾਲ ਨਹੀਂ ਹੈਗੀ। ਤਾਂ ਸੰਘਣੀ ਧੁੰਦ ਹੋਊਗੀ, ਟਰੈਵਲ ਕਰਨ ਤੋਂ ਪਹਿਲਾਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਜ਼ਰੂਰ ਪਾਲਣ ਕਰਨਾ ਚਾਹੀਦਾ ਹੈ, ਕਿਉਂਕਿ ਜੇ Amritsar ਦੀ ਗੱਲ ਕੀਤੀ ਜਾਵੇ, ਕਪੂਰਥਲਾ ਦੀ ਗੱਲ ਕਰੀਏ, ਜਲੰਧਰ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਤਾਂ ਇਹ ਲਗਭਗ ਆਪਾਂ ਬਾਰਡਰ ਏਰੀਆ ਕਹਿ ਸਕਦੇ ਹਾਂ, ਜਿੱਥੋਂ ਅਗਲਾ ਹਿਮਾਚਲ ਲਈ ਵੀ ਜਾ ਸਕਦਾ ਹੈ, ਹਰਿਆਣੇ ਲਈ ਜਾ ਸਕਦਾ ਹੈ, ਤਾਂ ਹੋਰ ਇਲਾਕਿਆਂ ਲਈ ਨਿਕਲ ਸਕਦਾ ਹੈ। ਤਾਂ ਸੰਘਣੀ ਧੁੰਦ ਜਿਹੜੀ ਆ ਪਊਗੀ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਟਰੈਵਲ ਤੋਂ ਪਹਿਲਾਂ ਜਿਹੜਾ ਉਹ ਇਹਤਿਆਤ ਜ਼ਰੂਰ ਵਰਤਿਆ ਜਾਵੇ। ਬਾਈ ਜਨਵਰੀ ਦੀ ਜੇਕਰ ਗੱਲ ਕੀਤੀ ਜਾਵੇ, ਬਾਰਡਰ ਏਰੀਆ ਦੇ ਵੱਲ ਆਪਾਂ ਨਜ਼ਰ ਮਾਰੀਏ, ਕਿਉਂਕਿ ਬਾਰਡਰ ਏਰੀਆ ਪਠਾਨਕੋਟ, ਗੁਰਦਾਸਪੁਰ, Amritsar, ਤਰਨਤਾਰਨ, ਹੁਸ਼ਿਆਰਪੁਰ ਤੇ ਇਸੇ ਤਰ੍ਹਾਂ ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਮਾਨਸਾ, ਫਤਿਹਗੜ੍ਹ ਸਾਹਿਬ, ਰੂਪਨਗਰ ਯਾਨੀ ਕਿ ਰੋਪੜ, ਪਟਿਆਲਾ, ਐਸਏਐਸ ਨਗਰ ਯਾਨੀ ਕਿ ਮੋਹਾਲੀ ਦੇ ਵਿੱਚ ਬਿਜਲੀ ਜਿਹੜੀ ਆ ਉਸਦੀ ਗਰਜ ਦੇਖਣ ਨੂੰ ਮਿਲ ਸਕਦੀ ਹੈ। ਹਲਕੀ ਜਿਹੜੀ ਆ ਉਹ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਉਹ ਜਤਾਈ ਜਾ ਰਹੀ ਹੈ। ਤਾਂ ਉੱਥੇ ਦੱਸ ਦਈਏ ਕਿ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਵੀ ਜਿਹੜੀ ਉਹ ਚਲਾਈ ਜਾ ਰਹੀ ਹੈ। ਤਾਂ ਬਾਈ ਜਨਵਰੀ ਨੂੰ ਮੀਂਹ ਪੈਣ ਦੇ ਆਸਾਰ ਨੇ, ਤੇਜ਼ ਹਵਾਵਾਂ ਚੱਲਣਗੀਆਂ, ਤਾਂ ਉਸ ਦਿਨ ਵੀ ਹਦਾਇਤਾਂ ਦੇ ਅਨੁਸਾਰ ਹੀ ਘਰਾਂ ਦੇ ਵਿੱਚੋਂ ਨਿਕਲਿਆ ਜਾਵੇ। ਤੇ ਉੱਥੇ ਹੀ ਦੱਸ ਦਈਏ ਕਿ ਪਠਾਨਕੋਟ, ਗੁਰਦਾਸਪੁਰ, Amritsar, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਰੂਪਨਗਰ ਦੇ ਕਈ ਥਾਵਾਂ ਦੇ ਉੱਤੇ ਜਿਹੜੀ ਆ ਉਹ ਹਲਕੀ ਬਾਰਿਸ਼, ਜਿਹੜਾ ਹਲਕਾ ਮੀਂਹ ਪੈ ਸਕਦਾ ਹੈ, ਮੱਧਮ ਜਿਹਾ ਮੀਂਹ ਜਿਹੜਾ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਫਿਰੋਜ਼ਪੁਰ, ਮੋਗਾ, ਲੁਧਿਆਣਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਐਸਐਸ ਨਗਰ ਯਾਨੀ ਕਿ ਮੋਹਾਲੀ, ਇੱਥੇ ਹਲਕੀ ਯਾਨੀ ਕਿ ਮੱਧਮ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤੇ ਇਸੇ ਤਰ੍ਹਾਂ ਤੇਈ ਤਰੀਕ ਦੀ ਜੇਕਰ ਗੱਲ ਕੀਤੀ ਜਾਵੇ, ਤੇਈ ਜਨਵਰੀ, ਤਾਂ ਤੇਈ ਜਨਵਰੀ ਨੂੰ ਪੰਜਾਬ ਦੇ ਜਿਨ੍ਹਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈ ਸਕਦਾ ਜਾਂ ਤੇਜ਼ ਹਵਾਵਾਂ ਚੱਲਣਗੀਆਂ, ਉਹਨਾਂ ਦੀ ਲਿਸਟ ਜਿਹੜੀ ਉਹ ਮੌਸਮ ਵਿਭਾਗ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਪਠਾਨਕੋਟ, ਗੁਰਦਾਸਪੁਰ, Amritsar, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੋਗਾ, Bathinda, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਅਤੇ ਮੋਹਾਲੀ ਦੇ ਵਿੱਚ ਜਿਹੜਾ ਉਹ ਮੀਂਹ ਪੈਣ ਦੇ ਨਾਲ ਨਾਲ ਬਿਜਲੀ ਗਿਰਨ ਤੱਕ ਦੇ ਆਸਾਰ ਜਿਹੜੇ ਜਤਾਏ ਜਾ ਰਹੇ ਨੇ। ਉੱਥੇ ਦੱਸ ਦਈਏ ਕਿ ਤੀਹ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਇਸੇ ਤਰ੍ਹਾਂ ਪਠਾਨਕੋਟ, ਗੁਰਦਾਸਪੁਰ, Amritsar ਤੇ ਹੁਸ਼ਿਆਰਪੁਰ ਦੇ ਵਿੱਚ ਕਈ ਥਾਵਾਂ ਦੇ ਉੱਤੇ ਮੱਧਮ ਮੀਂਹ ਪੈ ਸਕਦਾ ਹੈ। ਤਰਨਤਾਰਨ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਮੋਗਾ, Bathinda, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੋਪੜ ਯਾਨੀ ਕਿ ਰੂਪਨਗਰ, ਪਟਿਆਲਾ, ਐਸਐਸ ਨਗਰ ਯਾਨੀ ਕਿ ਮੋਹਾਲੀ ਕੁਛ ਥਾਵਾਂ ਦੇ ਉੱਤੇ ਜਿਹੜਾ ਮੀਂਹ ਪਊਗਾ ਤੇ ਉੱਥੇ ਹੀ ਫਾਜ਼ਿਲਕਾ, ਫਰੀਦਕੋਟ ਤੇ ਮੁਕਤਸਰ ਦੇ ਵਿੱਚ ਵੀ ਜਿਹੜਾ ਕਈ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਤਾਂ ਮੌਸਮ ਬਦਲੇਗਾ। ਵੈਸਟਰਨ ਡਿਸਟਰਬੈਂਸ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਪਹੁੰਚ ਚੁੱਕਿਆ ਹੈ ਤੇ ਉੱਥੇ ਹੀ ਦੱਸ ਦਈਏ ਕਿ ਉੱਤਰੀ ਪਾਕਿਸਤਾਨ ਦੇ ਵਿੱਚੋਂ ਵੀ ਵੈਸਟਰਨ ਡਿਸਟਰਬੈਂਸ ਆ ਜਿਹੜਾ ਉਹ ਪੰਜਾਬ ਦੇ ਇਲਾਕਿਆਂ ਨੂੰ ਉਠਾਰ ਰਿਹਾ। ਤਾਂ ਅਸਰ ਦੇਖਣ ਨੂੰ ਮਿਲ ਰਿਹਾ ਵੈਸਟਰਨ ਡਿਸਟਰਬੈਂਸ ਦਾ, ਪੰਜਾਬ ਦੇ ਵਿੱਚ ਮੌਸਮ ਬਦਲਣ ਜਾ ਰਿਹਾ ਹੈ। ਹਾਲਾਂਕਿ ਕੱਲ੍ਹ ਤੋਂ ਕੱਲ੍ਹ ਵੀ ਜਿਹੜੀ ਇੱਕੀ ਜਨਵਰੀ ਆ, ਮੌਸਮ ਵਿਭਾਗ ਦੇ ਵੱਲੋਂ ਸੰਘਣੀ ਧੁੰਦ ਦਾ ਅਲਰਟ ਕੀਤਾ ਗਿਆ, ਪਰ ਬਾਈ ਜਨਵਰੀ ਅਤੇ ਤੇਈ ਜਨਵਰੀ ਤੋਂ ਪੰਜਾਬ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਆਪਾਂ ਕਹਿ ਸਕਦੇ ਹਾਂ ਕਿ ਫਿਲਹਾਲ ਅੱਜ ਤੇ ਕੱਲ੍ਹ ਠੰਡ ਤੋਂ ਕਿਸੇ ਵੀ ਤਰ੍ਹਾਂ ਦੀ ਰਾਹਤ ਮਿਲਦੀ ਹੋਈ ਨਜ਼ਰ ਨਹੀਂ ਆ ਰਹੀ। ਸੰਘਣੀ ਧੁੰਦ ਦਾ YellowAlert ਚੱਲ ਰਿਹਾ। ਪੰਜਾਬ ਦੇ ਵਿੱਚ ਵਿਜ਼ੀਬਿਲਟੀ ਜ਼ੀਰੋ ਤੱਕ ਦਰਜ ਕੀਤੀ ਗਈ ਹੈ ਕਈ ਥਾਵਾਂ ਦੇ ਉੱਤੇ। ਤਾਂ ਸਾਡੇ ਨਾਲ ਜੁੜੇ ਦਰਸ਼ਕਾਂ ਨੂੰ ਵੀ ਅਸੀਂ ਇਹੀ ਅਪੀਲ ਕਰਾਂਗੇ ਕਿ ਉਹ ਇਹਤਿਆਤ ਯਾਨੀ ਕਿ ਹਦਾਇਤਾਂ ਦੇ ਅਨੁਸਾਰ ਹੀ ਘਰੋਂ ਨਿਕਲਣ, ਜੇਕਰ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਨਿਕਲਿਆ ਜਾਵੇ, ਕਿਉਂਕਿ ਸੰਘਣੀ ਧੁੰਦ ਦੇ ਕਾਰਨ ਹਾਦਸਿਆਂ ਦੇ ਮਾਮਲੇ ਵੀ ਜਿਹੜੇ ਲਗਾਤਾਰ ਵੱਧਦੇ ਨਜ਼ਰ ਆ ਰਹੇ ਨੇ, ਮੌਤਾਂ ਦਰਜ ਕੀਤੀਆਂ ਜਾ ਰਹੀਆਂ ਨੇ, ਵਾਹਨਾਂ ਦਾ ਨੁਕਸਾਨ ਹੋ ਰਿਹਾ, ਜਾਨੀ ਮਾਲੀ ਨੁਕਸਾਨ ਦੀ ਜਾਣਕਾਰੀ ਵੀ ਜਿਹੜੀ ਉਹ ਸਾਹਮਣੇ ਆ ਰਹੀ ਹੈ। ਤਾਂ ਫਿਲਹਾਲ ਲੋਕਾਂ ਨੂੰ ਇਹੀ ਅਪੀਲ ਆ, ਅਸੀਂ ਆਪਣੇ ਦਰਸ਼ਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਘਰੋਂ ਜੇਕਰ ਬਾਹਰ ਨਿਕਲਣਾ ਹੈ ਤਾਂ ਹਦਾਇਤਾਂ ਦੇ ਅਨੁਸਾਰ ਹੀ ਬਾਹਰ ਨਿਕਲ ਜਾਵੇ ਅਤੇ ਜ਼ਰੂਰੀ ਜੇਕਰ ਤੁਹਾਨੂੰ ਕੋਈ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲੋ। ਤਾਂ ਪੰਜਾਬ 'ਚ ਮੌਸਮ ਬਦਲਣ ਵਾਲਾ ਹੈ, ਇਹ ਖਬਰ ਤੁਹਾਡੇ ਲਈ ਜ਼ਰੂਰੀ ਹੈ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਇਸ ਖਬਰ ਨੂੰ ਜ਼ਰੂਰ ਇੱਕ ਵਾਰ ਸੁਣ ਲਿਓ।